ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਦੋ ਗਾਵਾਂ ਦੇਖ ਸਕਦੇ ਹੋ, ਛੋਟੇ ਮੁੱਲ ਦੀਆਂ ਗੀਆਂ ਤੇ ਇਹ ਦੋਵੇਂ ਵਿਕਾਊ ਆ ਗਈਆਂ।
ਭਰਾਵਾਂ ਦੀ।
ਤੇ ਜਿਹੜੀ ਇੱਧਰ ਇਹ ਵੱਡੇ ਕੱਦ ਕਾਠ ਦੇ ਵਿੱਚ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਂਦੇ ਆਂਗੇ, ਵੇਲ ਵੂਲ ਚੰਗੀ ਹੈ ਇਹਦੀ, ਕੱਦ ਕਾਠ ਵੀ ਚੰਗੇ ਦੇ ਵਿੱਚ ਆ।
ਛੋਟੇ ਮੁੱਲ ਦੀਆਂ।
ਬਾਕੀ ਇਹ ਛੋਟੇ ਮੁੱਲ ਦੀਆਂ ਗਈਆਂ ਤੇ ਕਾਫੀ ਡਿਮਾਂਡ ਆ ਰਹੀ ਸੀਗੀ ਵੀ ਛੋਟੇ ਮੁੱਲ ਦੇ ਵੀ ਵਿੱਚ ਤੁਸੀਂ ਪਸ਼ੂ ਲੈ ਕੇ ਆਓ, ਹਨਾ। ਤੇ ਆਪਾਂ ਇਹ ਦੋ ਗਾਵਾਂ ਲੈ ਕੇ ਆਏ ਆਂਗੇ ਤੇ ਦੋਨਾਂ 'ਚੋਂ ਤੁਹਾਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਦੋਵਾਂ 'ਚੋਂ ਜਾਂ ਦੋਵੇਂ ਹੀ ਪਸੰਦ ਆਉਂਦੀਆਂ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਪਹਿਲੇ ਨੰਬਰ ਵਾਲੀ ਇਹ ਤਾਜੀ ਸੂਈ ਵੀ ਹੈਗੀ, ਇਹਨੂੰ 4-5 ਕੁ ਦਿਨ ਤਕਰੀਬਨ ਸੂਈ ਨੂੰ ਹੋ ਗਏ ਤੇ ਬੱਚਾ ਵੱਛੀ ਆ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ, ਨਾੜਗਾ ਵੀ ਨਾਲ ਹੈਗਾ ਤੇ ਸੋਹਣੀ ਵੱਛੀ ਹੈਗੀ।
ਬਾਕੀ ਸੇਵਾ।
ਦੁੱਧ 10 ਤੋਂ 11 ਲੀਟਰ ਹੈਗਾ ਤੇ ਬਾਕੀ ਗਾਵਾਂ ਦਾ ਸੇਵਾ ਸਿਰ ਤੇ ਹੁੰਦਾ ਗਾ, ਦੁੱਧ ਵੱਧ ਵੀ ਸਕਦੀਆਂ ਤੇ ਜੇ ਸੇਵਾ ਘੱਟ ਕਰਾਂਗੇ ਤਾਂ ਇਹਨਾਂ ਨੇ ਘੱਟ ਵੀ ਜਾਣਾ ਗਾ। ਤੇ ਬਾਕੀ ਥਣ ਲੇਵੇ ਦੀ ਸਾਫ਼ ਆ ਤੇ ਇੱਕ ਪਾਸੇ ਥੋੜ੍ਹਾ ਜਿਹਾ ਇੱਕ ਥਣ 'ਚ ਦੁੱਧ ਥੋੜ੍ਹਾ ਜਿਹਾ ਘੱਟ ਹੈਗਾ, ਉਹ ਸਾਹਮਣੇ ਤੁਹਾਨੂੰ ਕਲੀਅਰ ਦੀਂਦਾ ਹੋਣਾ। ਬਾਕੀ ਥਣ ਥੁਣ ਚੰਗੇ ਹੈਗੇ ਤੇ ਬਾਕੀ ਚਵਾਈ ਹੋਈ ਵੀ ਹੈਗੀ, 12 ਕੁ ਦਾ ਟਾਈਮ ਹੈਗਾ ਤੇ ਉਸ ਹਿਸਾਬ ਦੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਇਹਨਾਂ ਦੇ ਹਵਾਨਿਆਂ ਦੀ। ਰੇਟ ਇਹਦਾ ਹੈਗਾ 25,000, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਤੇ ਇੱਕ ਇੱਧਰ ਹੈਗੀ ਹੈਗੀ, ਦੇਖ ਸਕਦੇ ਹੋ ਤੁਸੀਂ, ਇਹ ਛੋਟੇ ਕੱਦ ਕਾਠ ਦੇ ਵਿੱਚ ਆ, ਇਹ ਥੋੜ੍ਹਾ ਜਿਹਾ ਡਰਦੀ ਹੈਗੀ, ਸਿੰਗ ਵੀ ਹੈਗੇ ਇਹਦੇ ਤੇ 10 ਕੁ ਲੀਟਰ ਦੁੱਧ ਇਹਦਾ ਤਿਆਰ ਹੈਗਾ।
ਗਰਮੀਆਂ ਦੇ ਤੋਂ।
ਥਣ ਲੇਵੇ ਦੀ ਸਾਫ਼ ਆ, ਇਹ ਇੱਕੋ ਜਿਹੀ ਥਣ ਹੈਗੇ ਤੇ ਬਾਕੀ ਚੁਆਈ ਦੋਵਾਂ ਦੀ ਹੋਈ ਵੀ, ਤੁਹਾਨੂੰ ਦੱਸਿਆ ਹੈਗਾ ਵੀ 12 ਕੁ ਦਾ ਟਾਈਮ ਆ ਵੀਡੀਓ ਬਣਾਉਣ ਦਾ। ਤੇ ਇਹਦੇ ਮਗਰ ਬੱਚਾ ਵੱਛਾ ਹੈਗਾ, ਇੱਧਰ ਬੈਠਾ ਤੁਸੀਂ ਦੇਖ ਸਕਦੇ ਹੋ। ਇਹਦਾ ਮੁੱਲ ਹੈਗਾ 20,000। ਬਾਕੀ ਜਿਵੇਂ ਹੁਣ ਅੱਗੇ ਗਰਮੀਆਂ ਆ ਰਹੀਆਂ ਗੀਆਂ, ਇੱਕ ਤਰ੍ਹਾਂ ਦੇ ਗਰਮੀਆਂ ਦੇ ਤੋਹਫੇ ਹੀ ਆ, ਕਿਉਂਕਿ ਇਹਨਾਂ ਨੇ ਗਰਮੀ ਨਹੀਂ ਮਨਾਉਣੀ ਤੇ ਨਾ ਗਰਮੀ ਮਨਾਉਣ, ਸਾਂਭ ਸੰਭਾਲ ਵੀ ਇਹਨਾਂ ਦੀ ਸੌਖੀ ਹੈਗੀ ਤੇ ਬਾਕੀ ਦੁੱਧ ਵੀ ਵਧੀਆ ਕੱਢੀ ਜਾਣਗੀਆਂ ਇਹ। ਜਿਵੇਂ ਘਰੇ ਕਿਸੇ ਨੇ ਦੁੱਧ ਪੀਣ ਨੂੰ ਰੱਖਣੀ ਆ ਤਾਂ ਵੀ ਵਧੀਆ, ਕਿਉਂਕਿ ਇਹਨਾਂ ਦੀ ਫੈਟ ਵੀ ਵਧੀਆ ਆਊਗੀ। ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹ ਡਿਟੇਲ ਸਾਰੀ ਆਪਾਂ ਹੀ ਲੈ ਰਹੇ ਹਾਂ ਕਿਉਂਕਿ ਬਾਈ ਘਰੇ ਹੈ ਨਹੀਂ ਸੀਗਾ ਤੇ ਆਪਾਂ ਫੋਨ 'ਤੇ ਡਿਟੇਲ ਲੈ ਕੇ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੀ ਇਹ ਸਾਰੀ ਜਾਣਕਾਰੀ। ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਦੋਸਤੋ, ਜਿਹੜੀ ਪਹਿਲੇ ਨੰਬਰ 'ਤੇ ਤੁਹਾਨੂੰ ਦਿਖਾਈ ਸੀ, ਇਹਦਾ ਕੱਦ ਕਾਠ ਬਹੁਤ ਹੈਗਾ, ਵੇਲ ਵੂਲ ਵੀ ਚੰਗੀ ਆ, ਜੇ ਤੁਸੀਂ ਸੇਵਾ ਕਰ ਲਓਗੇ ਤਾਂ ਇਹ ਦੁੱਧ ਕਾਫੀ ਵੱਧ ਸਕਦੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।